ਦੋਸਤੋ ਪੰਜਾਬ ਦੇ ਵਿੱਚ ਬੇਦਬੀਆਂ ਦਾ ਮਾਮਲੇ ਰੋਜ਼ਾਨਾ ਹੀ ਸਾਹਮਣੇ ਆ ਰਹੇ ਨੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਤਰਨਤਾਰਨ ਤੋਂ ਜਿੱਥੋਂ ਕਿ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਤੁਹਾਨੂੰ ਦੱਸ ਦਿੰਨੇ ਆ ਕਿ ਤਰਨਤਾਰਨ ਦੇ ਮੋਹੱਲਾ ਨਾਨਕ ਸਰ ਦੇ ਗੁਰਦੁਆਰੇ ਦੀ ਦੀਵਾਰ ਦੇ ਕੋਲ ਗੁਟਕਾ ਸਾਹਿਬ ਦੇ ਅੰਗਾਂ ਨੂੰ ਕਿਸੇ ਨੇ ਸਰਾ ਕੇ ਗਲੀ ਵਿੱਚ ਸੁੱਟ ਦਿੱਤਾ ਜਿਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪ੍ਰਸ਼ਾਸਨ ਨੂੰ ਉਚਿਤ ਕਰ ਦਿੱਤਾ ਜਾਣਕਾਰ ਦੇ ਮੁਤਾਬਿਕ ਇਹਨਾਂ ਅੰਗਾਂ ਨੂੰ ਕਿਸੇ ਨੇ ਸਰਾ ਕੇ ਲੁਕਾਇਆ ਹੋਇਆ ਸੀ ਪਰ ਇੱਕ ਬੱਚੇ ਨੂੰ ਜਦੋਂ ਇਸ ਦਾ ਪਤਾ ਲੱਗਿਆ ਤਾਂ ਉਸਨੇ ਆਪਣੇ ਘਰਵਾਲਿਆਂ ਨੂੰ ਇਸ ਬਾਰੇ ਦੱਸਿਆ ਕਹਾ ਪਰਵਾਰਿਕ ਮੈਂਬਰਾਂ ਨੇ ਤੁਰੰਤ ਗੁਰਦਾਸ ਸਾਹਿਬ ਦੇ ਨੇੜੇ ਸਿੱਖ ਸੰਗਤ ਨੂੰ ਨਾਲ ਲੈ ਕੇ ਪੁਲਿਸ ਦੇ ਕੋਲ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਹੁਣ ਪੁਲਿਸ ਨੂੰ ਗੁਹਾਰ ਲਗਾਈ ਗਈ ਹੈ ਕਿ ਸੀਸੀਟੀਵੀ ਦੀ ਫੁਟੇਜ ਖੰਡੋਂ ਹਲਕੇ ਜਲਦੀ ਹੀ આરોપી ਨੂੰ ਕਾਬੂ ਕੀਤਾ ਜਾਵੇ ਅਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜੀ ਕੀ ਗੱਲਬਾਤ ਹੋਈਏ? ਵੀਰ ਜੀ ਮੇਰਾ ਨਾਮ ਪਹਿਲਾਂ ਵੈਕਰਜੀਤ ਖਾਲਸਾ ਵੈਕਰਜੀਤ ਫਤਿਹ ਮੇਰਾ ਨਾਮ ਹਰਮਿੰਦਰ ਸਿੰਘ ਆ ਜੀ ਮੈਂ ਮਹਲਾ ਨਾਨਕ ਸਰ ਬੈਕਸਾਈਡ ਸਿਵਲ ਹਸਪੀਟਲ ਸਾਹਮਣੇ ਗਲੀ ਚੱਕੀ ਵਾਲੀ ਗੁਰਦੁਆਰਾ ਸਾਹਿਬ ਬਿਲਕੁਲ ਹੀ ਨਾਲ ਜੀ ਖੰਧ ਜੀ ਉਹਦੇ ਵਿੱਚ ਨਾਲ ਗੜੀਆ ਗਲੀ ਚੱਕੀ ਵਾਲੀ ਮਹਲਾ ਨਾਨਕ ਸਰ ਠੀਕ ਹੈ ਜੀ ਇਹ ਸਵੇਰੇ ਜੀ ਸਾਨੂੰ ਸਾਡਾ ਬੱਚਾ ਜੀ ਆ ਜੋਤ ਅ ਆ ਨਾਮ ਅੰਤਰਜੋਤ ਸਿੰਘ ਠੀਕ ਹੈ ਜੀ ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮੜੀ ਜੀ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ ਠੀਕ ਹੈ ਜੀ ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ ਇੱਕ ਸਾਨੂੰ ਹੋਰ ਮਿਲਿਆ ਉਹਦੇ ਉਤੋਂ ਠੀਕ ਹੈ ਜੀ ਸਾਨੂੰ ਇੱਕ ਹੋਰ ਮਿਲਿਆ ਇਹ ਹੋ ਸਕਦਾ ਵੀ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਇਹਦਾ ਹੋਇਆ ਹੋਊਗਾ ਠੀਕ ਹੈ ਜੀ ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਦੇ ਇਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਤੇ ਪ੍ਰਨਾਲੇ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਇਆ ਜੀ ਉਸ ਤੋਂ ਸਾਬਤ ਹੁੰਦਾ ਵਾ ਕਿ ਇਹ ਜਾਣ ਬੁੱਝ ਕੇ ਕੀਤਾ ਗਿਆ ਸ਼ਰਾਰਤ ਆ ਜੀ ਕਿਹੜੇ ਪ੍ਰਨਾਲਾ ਸੀ ਹਾਂ ਜੀ ਇਹ ਗੁਰਦਾਰੇ ਕੰਧ ਦੇ ਵਿੱਚੋਂ ਹੀ ਨਾਲ ਪ੍ਰਨਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਇਆ ਜੀ ਗੁਰਦਾਰੇ ਗੁਰਦਾਰੇ ਹਾਂ ਜੀ ਪ੍ਰਨਾਲੇ ਬੰਦ ਸੀ ਪਰ ਪ੍ਰਨਾਲੇ ਬੰਦ ਸੀਗੇ ਫਿਰ ਉਹਨਾਂ ਦੇ ਚੱਕ ਕੀਤਾ ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਇਆ ਜੀ ਮੈਂ ਹਾਲੀ ਕਿਸੇ ਨਾਲ ਹੋਮ ਨਹੀਂ ਕੀਤਾ ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ ਗੁਰਦੁਆਰੇ ਦੇ ਬੰਦੇ ਸਰ ਗੁਰਦੁਆਰਾ ਸਾਂਝੀਵਾਲਾ ਮੋਲਾ ਨਾਨਕ ਸਰ ਤਰਨਤਾਰਨ ਕੀ ਲੱਗਦਾ ਵੈਸੇ ਕੀ ਹੋਇਆ ਸ਼ਰਾਰਤ ਆ ਕਿ ਨਹੀਂ ਬਿਲਕੁਲ ਸ਼ਰਾਰਤ ਆ ਜੀ ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਉਹ ਤਾਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਵਾ ਠੀਕ ਆ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਤ ਹੋਇਆ ਆਫੀਸ਼ੀਅਲੀ ਹੈ ਕਿ ਸ਼ਰਾਰਤ ਹੈ ਜੀ ਜਾਣ ਬੁੱਝ ਕੇ ਕੀਤਾ ਗਿਆ। ਇਹਦੇ ਵਿੱਚ ਨਾਲ ਕੀ ਹੈ ਜੀ ਕਿਹੜਾ ਸਥਾਨ ਹੈ? ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ ਵਿੱਚ ਸੁਖਾਲਾ ਸਨਸਥਾਨ ਵੀ ਹੈਗਾ। ਮਹਾਰਾਜ ਜੀ ਦਾ। ਲੱਗਦਾ ਕੁਝ ਹਾਲ ਖਰਾਬ ਕਰਨਾ ਚਾਹੁੰਦਾ। ਬਿਲਕੁਲ ਜੀ। ਹੈ ਜੀ ਡੈਫੀਨੇਟਲੀ ਹੈ। ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬਨੇ ਕਿਸ ਤਰ੍ਹਾਂ? ਉਹ ਸੇ ਇਹ ਸਰਚ ਕਰ ਰਹੇ ਆ ਅਲੀ ਕੋ ਸਾਨੂੰ ਉਹ ਚ ਦਿਖਿਆਣੀਗਾ। ਬਾਕੀ ਇਹ ਕਰ ਰਹੇ ਆ ਸਰਚ ਆਪਣਾ। ਪ੍ਰਬੰਧਕ ਕਮੇਟੀ ਵੀ ਕੀਤੀ ਵੀ ਕਿ ਜੇ ਧਿਆਨ ਨਾਲ ਬਿਲਕੁਲ ਜੀ ਹਾਂ ਜੀ ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ। ਕੀ ਮੰਗ ਕਰਦੇ ਤੁਸੀਂ? ਮੈਂ ਜਿਹੜਾ ਸ਼ੋਅ ਹੋਣਾ ਚਾਹੀਦਾ ਕਿਹੜਾ ਬੰਦਾ ਬ੍ਰਮਹਤ ਹੋਣਾ ਚਾਹੀਦਾ ਜੀ ਠੀਕ ਹੈ ਜੀ ਪ੍ਰਧਾਨ ਉਹ ਆ ਗਏ ਨੇ ਮੋਕੇ ਤੇ ਹਾਂ ਜੀ ਉਹ ਆਏ ਸੀਗੇ ਜੀ ਬਿਲਕੁਲ ਜੀ ਸਾਹਿਬ ਆਏ ਸੀ ਜੀ ਕੀ ਕਹਤੇ ਮੈਨੂੰ ਹੁਣੇ ਹੀ ਫੋਨ ਆਇਆ 2 ਮਿੰਟ ਪਹਿਲਾਂ ਹੀ ਕਿ ਇਹਦਾ ਬਾਬਾ ਜੀ ਲੱਗਦਾ ਵਾ ਯਾਰ ਉਸੇ ਵੇਲੇ ਪਹੁੰਚੀਏ ਤੇ ਮੈਨੂੰ ਦੇਖ ਕੇ ਇਸ ਚੀਜ਼ ਦਾ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਉਈ ਇਦਾਂ ਕੋਈ ਕਿਸੇ ਤੋਂ ਅਣਜਾਣੇ ਚ ਇਹ ਚੀਜ਼ ਹੋਈ ਹੈ ਇਹ ਚੀਜ਼ ਕੋਈ ਜਾਣਬੁੱਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿਸੇ ਦੀ ਵਿਕਰਿਤ ਸੋਚ ਹੀ ਹੋ ਸਕਦੀ ਹੈ ਜੋ ਇਦਾਂ ਦਾ ਕਰ ਸਕਦਾ ਬੰਦਾ ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ ਜਿਹਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸਾਡੀ ਹੈਗੀ ਆ ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਿਤ ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਇਦਾਂ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ ਅਸੀਂ ਦੇਖ ਰਹੇ ਹੁਣ ਕੈਮਰੇਜ਼ ਵਗੈਰਾ ਜਿਹੜੇ ਲੱਗੇ ਹੋਇਆ ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਆ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਹੈਗੇ ਨੇ ਪਹਿਲਪੜਾ ਸਾਰੇ ਪ੍ਰਧਾਨ ਜੀ ਹੈਗੇ ਆ ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪੇ ਦੇ ਵਾਸਤੇ ਚੁੱਕਾਂਗੇ ਜੀ ਜੀ ਕਾ ਖਾਲਸਾ ਹਿੰਦੁਸਤਾਨ ਦਾ ਸਕੇ ਕੀ ਗੱਲਬਾਤ ਹੋਈ ਹੈ ਜੀ ਕਾ ਖਾਲਸਾ ਤੇ ਮੇਰਾ ਨਾਮ ਮੋਲਦੀਪ ਸਿੰਘ ਹੈ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰੈਸ਼ ਹੈ ਜੇ ਸਾਨੂੰ ਫੋਨ ਆਉਂਦਾ ਵਾ ਤਕਰੀਬਨ 11:15 ਦੇ ਇੱਥੇ ਗੁੜਕਾ ਸਾਹਿਬ ਦੇ ਨਾਮ ਦੀ ਰੱਬੀ ਹੋਈ ਹੈ ਰਹੀਂ ਜਿਹਨੂੰ ਸਰਚ ਕੀਤਾ ਪਹਿਲਾਂ ਕੂੜੇਦਾਨ ਸਿੰਘ ਨੂੰ ਲੱਭਿਆ ਬੱਚੇ ਨੂੰ ਉਸ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ ਪ੍ਰਣਾਲੀਆਂ ਵਿੱਚ ਸਾਨੂੰ ਲੱਭਿਆ ਜਿਹੜਾ ਪ੍ਰਣਾਲਾ ਗੁਰਦਾਰ ਸਾਹਿਬ ਦੀ ਕੰਧ ਦਾ ਉੱਥੋਂ ਲੱਭਿਆ ਪਰ ਇਹ ਆ ਕਿ ਪ੍ਰਣਾਲਾ ਉੱਥੋਂ ਬੰਦ ਆ ਬਲੈਂਡਰ ਬਿਲਕੁਲ ਬਲਾਕ ਹੈ ਪ੍ਰਣਾਲਾ ਬੰਦ ਆ ਉੱਥੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ ਜਿਹਨੇ ਕੀਤਾ ਹੈ ਸਾਜ਼ਿਸ਼ ਕੀਤੀ ਆ ਵਾਰੀ ਵਾਰੀ ਕਰਕੇ ਅੰਗ ਇੱਥੇ ਰੱਖ ਕੇ ਗਿਆ ਕੀ ਲੱਗਦਾ ਕਿ ਇਹਨੇ ਜਲਾ ਕੇ ਮਿਜਾ ਦਿੱਤਾ ਹਾਂਜੀ ਬਿਲਕੁਲ ਜੀ ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਕਿਹੜੀ ਪਾਣੀ ਲੱਗਦਾ ਵਿੱਚ ਇੱਕ ਸੁਖਮਨੀ ਸਾਹਿਬ ਦੇਾਂਗੇ ਜੀ ਹਾਂਜੀ ਆਨੰਦ ਸਾਹਿਬ ਜੀ ਦੇਾਂਗੇ ਕਿਸ ਤਰ੍ਹਾਂ ਦੇ ਦਿਓ ਜੀ ਦਾ ਇਹ ਕਟਰਾਵਾ ਫਰਨੀਆ ਪਈ ਐ ਇਹ ਬਿਲਕੁਲ ਜੀ ਸੋਚੀ ਸਮਝੀ ਸਾਜ਼ਿਸ਼ ਆ ਇਹ ਕੋਈ ਇੱਕ ਬੰਦਾ ਨਹੀਂ ਆ ਇਹ ਬਹੁਤ ਮਤਲਬ ਵੱਡੀ ਇੱਕ ਸਾਜ਼ਿਸ਼ ਆ ਅਸੀਂ ਮੰਗਦੇ ਇਹੋ ਕਰਦੇ ਕਿ ਬੰਦਾ ਪਹਿਲੋਂ ਫੜਾਂਗੇ ਫਿਰ ਉਹਦੇ ਆਪ ਕਰਾਂਗੇ ਜੋ ਕਰਨਾ ਫਿਰ ਪ੍ਰਸ਼ਾਸਨ ਦੇ ਵੱਲੋਂ ਕਰਾਂਗੇ ਸਾਨੂੰ ਹੋਰ ਇਨਫਰਮੇਸ਼ਨ ਮਿਲੀ ਸੀ ਕਿ ਇੱਥੇ ਨਾ ਨਾਨਕ ਸਰ ਭੱਲੇ ਗੁਰਦਰਾ ਸਾਹਿਬ ਲਾਗੇ ਨਾ ਤੇ ਗੁਰੂ ਸਾਹਿਬ ਨੇ ਅੰਗਾਲੀ ਭੇਲਦੀ ਹੋਈ ਆ ਕਸੀਂ मौके ਤੇ ਆਈ ਵੈਰੀਫਾਈ ਕਰ ਰਹੇ ਹਾਂ ਗੁਰਦਰ ਸਾਹਿਬ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਉਹ ਗਲਬਾ ਇਹ ਗਲੀ ਦੇ ਵਿੱਚ ਕੋਈ ਸ਼ਾਰਦ ਦੀ ਅੰਸਰੀ ਕਰਕੇ ਗਿਆ ਜੀ ਬਾਕੀ ਵੈਰੀਫਾਈ ਕਿਹੜੇ ਮਲੇ ਚ ਹੈਗਾ ਸਰ ਇਹ ਨਖਰ ਮਹੱਲਾਵਾ ਜੀ ਤੇ ਲੱਗਦਾ ਸਰ ਕਿੰਨੇ ਕੰਗ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਉਹ ਹੀ ਦੇਖ ਰਹੇ ਹਾਂ ਦੇਖ ਰਹੇ ਹਾਂ ਜੀ ਦੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ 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 ਜੀ